ਫਗਵਾੜਾ ਦੇ ਨਗਰ ਨਿਗਮ ਮੀਟਿੰਗ ਹਾਲ ਵਿੱਚ ਐਗਰੀਕਲਚਰ ਅਧਿਕਾਰੀ ਪਰਮਜੀਤ ਸਿੰਘ ਮਹਿ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਪੋਲਿੰਗ ਬੂਥ ਤੇ ਆਉਣ ਜਾਣ ਵਾਲੇ ਅਧਿਕਾਰੀਆਂ ਨੂੰ ਟ੍ਰੇਨਿੰਗ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਮਜੀਤ ਸਿੰਘ ਨੇ ਦੱਸਿਆ ਕਿ 2024 ਦੀਆਂ ਜੋ ਲੋਕ ਸਭਾ ਚੋਣਾਂ ਆ ਰਹੀਆਂ ਹਨ, ਉਸੇ ਦੇ ਮੱਦੇਨਜ਼ਰ ਅੱਜ ਪੋਲਿੰਗ ਬੂਥ ਤੇ ਜਾਣ ਵਾਲੇ ਅਧਿਕਾਰੀਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਜੋ ਕਰਮਚਾਰੀ, ਅਧਿਕਾਰੀ, ਡਰਾਈਵਰ ਜਾਂ ਪੱਤਰਕਾਰ ਡਿਊਟੀ ਤੇ ਹਨ, ਉਹਨਾਂ ਨੇ ਆਪਣੇ ਵੋਟ ਦੇ ਅਧਿਕਾਰ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ ਅਤੇ ਹੋਰ ਕੀ ਕੀ ਜਾਣਕਾਰੀ ਦਿੱਤੀ ਪਰਮਜੀਤ ਸਿੰਘ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਵਿੱਚ। ਫਗਵਾੜਾ ਤੋਂ ਕਰਮਵੀਰ ਸਿੰਘ ਦੀ ਰਿਪੋਰਟ।
ਮੈਂ ਪਰਮਜੀਤ ਸਿੰਘ ਮਹੇ, ਐਗਰੀਕਲਚਰ ਅਫਸਰ, ਮਾਸਟਰ ਟ੍ਰੇਨਰ 029 ਫਗਵਾੜਾ। ਅੱਜ ਅਸੀਂ ਸਾਰੇ ਸੈਕਟਰ ਆਫੀਸਰ ਸਾਹਿਬਾਨ ਤੇ ਨੋਡਲ ਆਫੀਸਰ ਜਿਹੜੇ ਹੈਗੇ ਆ, ਉਹ ਬੁਲਾਏ ਗਏ ਸੀਗੇ ਤੇ ਉਹਨਾਂ ਨੂੰ ਚੋਣ ਪ੍ਰਕਿਰਿਆ ਸੰਬੰਧੀ ਜਿਹੜੀ ਉਹ ਟ੍ਰੇਨਿੰਗ ਦਿੱਤੀ ਗਈ ਹੈ। ਚੋਣ ਵਾਲੇ ਦਿਨ ਜਿਹੜੀਆਂ ਪਾਰਟੀਆਂ ਜਾਣੀਆਂ ਹੈਗੀਆਂ, ਉਹਨਾਂ ਨੇ ਕੀ ਕੀ ਜ਼ਿੰਮੇਵਾਰੀਆਂ ਉਹਨਾਂ ਦੀਆਂ ਹੈਗੀਆਂ, ਕਿਵੇਂ ਕਿਵੇਂ ਆਪਾਂ ਜਿਹੜਾ ਹੈਗਾ ਆ ਚੋਣ ਅਮਲੇ ਨਾਲ ਕੰਮ ਕਰਨਾ ਹੈਗਾ, ਸਿਕਿਉਰਿਟੀ ਕਿਵੇਂ ਰੱਖਣੀ ਹੈਗੀ, ਕਿਵੇਂ ਆਪਾਂ ਵੋਟਾਂ ਜਿਹੜੀਆਂ ਪਾਉਣੀਆਂ ਹੈਗੀਆਂ, ਉਹਨਾਂ ਸੰਬੰਧੀ ਬੜੀ ਵਿਸਤਾਰ ਪੂਰਵਕ ਇਹਨਾਂ ਨੂੰ ਜਾਣਕਾਰੀ ਦਿੱਤੀ ਹੈ। ਇਸੇ ਤਰ੍ਹਾਂ ਹੀ ਜਿਹੜੇ ਪੋਸਟਲ ਬੈਲਟ ਪੇਪਰ ਰਾਹੀਂ ਮੁਲਾਜ਼ਮਾਂ ਦੀਆਂ ਵੋਟਾਂ ਪੈਣੀਆਂ, ਉਹਨਾਂ ਸੰਬੰਧੀ, ਇਸੇ ਤਰ੍ਹਾਂ ਜਿਹੜੇ ਪੋਲਿੰਗ ਦੌਰਾਨ ਸਾਡੇ ਡਰਾਈਵਰ ਸਾਹਿਬਾਨ ਜਾਂ ਕੰਡਕਟਰ ਸਾਹਿਬਾਨ, ਉਹਨਾਂ ਦੀਆਂ ਜਿਹੜੀਆਂ ਵੋਟਾਂ, ਉਹਨਾਂ ਸੰਬੰਧੀ ਵੀ ਜਾਣਕਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਸਾਡੇ ਪੱਤਰਕਾਰ ਪਰਿਵਾਰ, ਉਹਨਾਂ ਦੀਆਂ ਜਿਹੜੇ ਵੋਟਾਂ ਜਿਹੜੀਆਂ ਚੋਣ ਡਿਊਟੀਆਂ ਦੌਰਾਨ ਲੱਗੀਆਂ ਹੋਣਗੀਆਂ ਡਿਊਟੀਆਂ, ਕਵਰੇਜ ਦੌਰਾਨ ਲੱਗੀਆਂ ਹੋਣਗੀਆਂ ਡਿਊਟੀਆਂ ਕਵਰ ਕਰਨ ਵਾਸਤੇ, ਉਹਨਾਂ ਨੂੰ ਵੀ ਜਿਹੜੀ ਹੈਗੀ ਆ, ਉਹਨਾਂ ਨੂੰ ਕਿਸ ਤਰ੍ਹਾਂ ਵੋਟਾਂ ਪਾਉਣੀਆਂ ਹੈਗੀਆਂ, ਉਹਨਾਂ ਸੰਬੰਧੀ ਜਾਣਕਾਰੀ ਦਿੱਤੀ ਗਈ ਹੈਗੀ ਆ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਦਿਵਿਆਂਗ ਭਰਾ ਹੈਗੇ ਆ, ਉਹਨਾਂ ਨੇ ਵੋਟਾਂ ਘਰੋਂ ਘਰੀ ਆ ਕੇ ਕਿਸ ਤਰ੍ਹਾਂ ਪਾਉਣੀਆਂ ਹੈਗੀਆਂ, ਸਾਡੇ ਸੀਨੀਅਰ ਸਿਟੀਜ਼ਨ ਜਿਹੜੇ ਹੈਗੇ ਆ, 85 ਪਲੱਸ ਜਿਨ੍ਹਾਂ ਦੀ ਏਜ ਹੈਗੀ ਆ, ਉਹਨਾਂ ਦੀ ਵੋਟਾਂ ਆਪਾਂ ਕਿਵੇਂ ਪੋਸਟਲ ਬੈਲਟ ਪੇਪਰ ਰਾਹੀਂ ਪਵਾਉਣੀਆਂ ਹੈਗੀਆਂ, ਉਸ ਸੰਬੰਧੀ ਵਿਸਤਾਰ ਪੂਰਵਕ ਜਾਣਕਾਰੀ ਸਾਰੇ ਜਿੰਨਾ ਵੀ ਪੋਲਿੰਗ ਸਾਡਾ ਸਟਾਫ ਹੈਗਾ ਲੱਗਾ ਹੋਇਆ 029 ਫਗਵਾੜਾ ਦੇ ਵਿੱਚ, ਉਹਨਾਂ ਨੂੰ ਵੀ ਅੱਜ ਟ੍ਰੇਨਿੰਗ ਦਿੱਤੀ ਗਈ।